ਦੋਸਤ ਆਪਣੇ ਹੀ ਦੋਸਤ ਦਾ ਕਾਤਲ ਬਣ ਬੈਠਿਆ। ਦਰਅਸਲ ਇੱਕ ਦੋਸਤ ਨੇ ਜ਼ਹਿਰੀਲੀ ਚੀਜ਼ ਦੇ ਕੇ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਹੈ। ਤਾਂ ਪਿੰਡ ਨਾਨੋਵਾਲ ਕਲਾਂ ਦਾ ਇਹ ਮਾਮਲਾ ਦੱਸ ਦਈਏ ਕਿ ਸਮਰਾਲਾ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਦੋਸਤ ਦੇ ਵੱਲੋਂ ਆਪਣੇ ਹੀ ਦੋਸਤ ਨੂੰ ਜ਼ਹਿਰੀਲੀ ਚੀਜ਼ ਦਿੱਤੀ ਗਈ ਹੈ। ਤਾਂ ਇਹ ਮਾਮਲਾ ਇਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ ਕਿ ਪਿੰਡ ਟੋਡਰਪੁਰ ਦੇ ਵਿੱਚ ਦੋਸਤ ਦੇ ਵੱਲੋਂ ਆਪਣੇ ਦੋਸਤ ਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਗਈ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਆਉਂਦੀ ਹੈ। ਮ੍ਰਿਤਕ ਦੀ ਪਛਾਣ ਬਿਕਰਮਜੀਤ ਸਿੰਘ ਉਰਫ ਵਿੱਕੀ ਦੇ ਵਜੋਂ ਹੋਈ ਹੈ ਤੇ ਸਮਰਾਲਾ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਮ੍ਰਿਤਕ ਦਾ ਦੋਸਤ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਇਸ ਬਾਬਤ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਸ਼ਖਸ ਜਿਹੜਾ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾਂਦਾ ਹੈ ਤੇ ਇਸੇ ਦਰਮਿਆਨ ਇਸ ਦੇ ਦੋਸਤ ਦੇ ਵੱਲੋਂ ਹੀ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਿਕਰਮਜੀਤ ਸਿੰਘ ਜਿਸ ਦੀ ਮੌਤ ਹੋਈ ਹੈ ਉਹ ਨਸ਼ੇ ਕਾਰਨ ਹੋਈ ਹੈ, ਪਰ ਪੁਲਿਸ ਦੇ ਵੱਲੋਂ ਇਸ ਨੂੰ ਕਤਲ ਦਾ ਮਾਮਲਾ ਦਿਖਾਇਆ ਜਾ ਰਿਹਾ ਹੈ। ਇਹ ਦੂਜੀ ਧਿਰ ਦੇ ਇਲਜ਼ਾਮ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਇੱਕ ਧਿਰ ਕਹਿ ਰਹੀ ਹੈ ਕਿ ਅ, ਜਿਹੜਾ ਇਸ ਸ਼ਖਸ ਨੂੰ ਇਸ ਦਾ ਦੋਸਤ ਘਰੋਂ ਲੈ ਕੇ ਗਿਆ ਸੀ ਤੇ ਉਸ ਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਗਈ, ਜਿਸ ਨਾਲ ਉਸ ਦੀ ਮੌਤ ਹੋਈ ਹੈ, ਤੇ ਉਧਰ ਦੂਜੀ ਧਿਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਡੋਪ ਟੈਸਟ ਕਰਵਾਇਆ ਜਾਵੇ, ਕਿਉਂਕਿ ਜਿਹੜਾ ਸ਼ਖਸ ਹੈ ਉਹ ਨਸ਼ੇ ਦਾ ਆਦੀ ਸੀ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕ੍ਰਿਸ਼ਨ ਸਿੰਘ ਹੈ ਜੀ।
ਪਿੰਡ?
ਨਾਨੋਵਾਲ ਕਲਾਂ ਜੀ।
ਕੀ ਗੱਲ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਮੁੰਡਾ ਜਿਹੜਾ ਜੀ ਇੱਕ ਵਿਕ- ਵਿਕਰਮ ਸਿੰਘ, ਦੋਏ ਨਸ਼ਾ ਕਰਦੇ ਤੇ ਜੀ। ਮੇਰਾ ਮੁੰਡਾ ਉੱਨੀ ਵੀਹ ਸਾਲ ਦਾ ਜੀ, ਉਹ ਹੈਗਾ ਜੀ ਚਾਲੀ ਪੰਤਾਲੀ ਸਾਲ ਦਾ। ਇਹਨੂੰ ਪੱਟ ਕੇ ਘਰ ਤੋਂ ਲੈ ਜਾਂਦਾ ਤਾ ਜੀ ਤੇ ਦੋਏ ਨਸ਼ਾ ਕਰਦੇ ਤੇ ਉਹਨੇ ਕਿਤੇ ਵੱਧ ਨਸ਼ਾ ਕਰ ਲਿਆ ਜੀ ਵਿਕਰਮ ਸਿੰਘ ਨੇ ਜੀ। ਬਾਕੀ ਮੇਰਾ ਮੁੰਡੇ ਨੇ ਕੋਈ ਕਿਤੇ ਘੱਟ ਜਾਂ ਕੁਝ ਕਿਵੇਂ ਵੀ ਲਾ ਲਓ ਜੀ, ਪਤਾ ਨਹੀਂ ਨਵੀਂ ਉਮਰ ਕਰਕੇ ਝੱਲ ਗਿਆ ਜੀ, ਉਹਦੇ ਕਰਕੇ ਜੀ ਇਹਦਾ ਬਚਾਅ ਹੋ ਗਿਆ, ਉਹ ਮਰ ਗਿਆ ਜੀ। ਤੇ ਮੰਗ ਮੇਰੀ ਇਹੀ ਹੈ ਜੀ, ਇਹ ਪੁਲਿਸ ਧੱਕੇ ਨਾਲ ਪਰਚਾ ਪਾ ਰਹੀ ਹੈ ਜੀ ਉਹਦੇ ਪਰ ਕਤਲ ਦਾ ਜੀ।
ਹੁਣ ਕੀ ਮੰਗ ਰੱਖੀ?
ਸਾਡੀ ਮੰਗ ਵਾ- ਵੀ ਬਣਦਾ ਜੋ ਕਾਰਵਾਈ ਹੁੰਦੀ ਹੈ ਨਸ਼ੇ ਦੀ ਉਹ ਕਰ ਦਿਓ।
ਮੇਰਾ ਨਾਮ ਹੈਗਾ ਜੀ ਪਰਮਿੰਦਰ ਸਿੰਘ ਨਾਨੋਵਾਲ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਸਾਡੇ ਪਿੰਡ ਦਾ ਨੌਜਵਾਨ ਜੁਝਾਰ ਸਿੰਘ, ਜਿਹਦੀ ਪੁਲਿਸ ਨੇ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਕਤਲ ਦਾ ਝੂਠਾ ਪਰਚਾ ਦਰਜ ਕਰਤਾ ਆਪਣੀ ਨਾਕਾਮੀ ਲੁਕਾਉਣ ਦੇ ਵਾਸਤੇ, ਜਿਹੜਾ ਭਗਵੰਤ ਮਾਨ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਉਹਦੀ ਫੂਕ ਕੱਢਦਾ ਇਹ ਮਸਲਾ। ਸੱਚਾਈ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦਾ ਜਿਹੜਾ ਚਿਹਰਾ ਇੱਥੇ ਨੰਗਾ ਹੋ ਗਿਆ। ਇਹ ਬੱਚਿਆਂ ਦੀ ਮੌਤ ਹੋਈ ਆ ਨਸ਼ੇ ਦੇ ਨਾਲ, ਓਵਰਡੋਜ਼ ਦੇ ਨਾਲ, ਤੇ ਪੁਲਿਸ ਇਸ ਮਸਲੇ ਨੂੰ ਬਣਾ ਰਹੀ ਆ ਕਤਲ ਦਾ ਮਸਲਾ। ਜਿਹੜਾ ਇੱਕ ਬੱਚਾ ਉੱਨੀ ਸਾਲਾਂ ਦਾ, ਜਿਹੜੇ ਬੰਦੇ ਦੀ ਡੈਥ ਹੋਈ ਉਹ ਤਰਤਾਲੀ ਸਾਲਾਂ ਦਾ।
ਉਹ ਬੱਚੇ ਨੂੰ ਸਾਡੇ ਕੋਲੇ ਔਨ ਪ੍ਰੂਫ ਸਾਰਾ ਕੁਝ ਹੈਗਾ। ਉਹਨੇ ਫੋਨ ਕੀਤਾ ਜਿਹੜਾ ਬਿਕਰਮਜੀਤ ਸਿੰਘ ਹੈ, ਜੁਝਾਰ ਸਿੰਘ ਨੂੰ, ਉਹਨੂੰ ਘਰੋਂ ਲੈ ਕੇ ਗਿਆ। ਉਹ ਟੋਡਰਪੁਰ ਆਏ, ਉਹਨੇ ਜ਼ਿਆਦਾ ਓਵਰਡੋਜ਼ ਲੈ ਲਈ। ਜਦੋਂ ਉਹਦੀ ਇੱਕ ਛੋਟੀ ਜਿਹੀ ਕਲਿੱਪ ਵੀ ਹੈ, ਉਹ ਸਾਡੇ ਕੋਲ ਹੈ, ਉਹਦੇ ਵਿੱਚ ਚਾਰ ਬੰਦੇ ਦਿਖ ਰਹੇ ਨੇ, ਇੱਕ ਬੰਦਾ ਖੜਾ ਲੋਅਰ ਵਾਲਾ, ਤੇ ਉਹ ਅਸੀਂ ਪੁਲਿਸ ਨੂੰ ਵੀ ਦਿੱਤੀ ਆ ਤੇ ਪੁਲਿਸ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਅਸੀਂ ਪੁਲਿਸ ਨੂੰ ਬੇਨਤੀ ਕੀਤੀ ਵੀ ਸਾਡੇ ਬੱਚੇ ਦਾ ਤੁਸੀਂ ਡੋਪ ਟੈਸਟ ਤਾਂ ਕਰਾਓ ਘੱਟੋ ਘੱਟ, ਵੀ ਇਹ ਤਾਂ ਨਸ਼ਾ ਕਰ ਰਹੇ ਸੀਗੇ ਬੈਠੇ ਉੱਤੇ। ਤੇ ਸਾਨੂੰ ਬਸ ਮਿੱਠ ਪਿਆਰ ਦੇ ਨਾਲ ਵਡਿਆ ਕੇ ਘਰ ਨੂੰ ਤੋਰ ਦਿੰਦੇ ਨੇ ਕੱਲ੍ਹ ਪਰਸੋਂ ਦੇ, ਵੀ ਕੋਈ ਨਾ ਜੀ ਕਰਦੇ ਆ, ਕਰਦੇ ਆ ਜੀ, ਕਰਦੇ ਆ ਜੀ। ਤੇ ਫਿਰ ਹੁਣ ਜਦੋਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਤਾਂ ਕਤਲ ਦਾ ਪਰਚਾ ਦਰਜ ਕਰਤਾ, ਬੱਚਾ ਵੀ ਅਸੀਂ ਉਹਨਾਂ ਨੂੰ ਆਪ ਲਿਆ ਕੇ ਦਿੱਤਾ ਪੁਲਿਸ ਨੂੰ। ਪੁਲਿਸ ਵਾਲਿਆਂ ਨੇ ਕਿਹਾ ਵੀ ਤੁਹਾਡਾ ਬੇਟਾ ਭਾਈ ਉੱਥੇ ਇਸ ਤਰ੍ਹਾਂ ਸਾਨੂੰ ਚਾਹੀਦਾ, ਲੈ ਕੇ ਆਓ। ਅਸੀਂ ਆਪ ਬੱਚਾ ਪੇਸ਼ ਕੀਤਾ, ਸਾਨੂੰ ਕਹਿੰਦੇ ਕੋਈ ਗੱਲ ਨਹੀਂ, ਅਸੀਂ ਇਨਕੁਆਇਰੀ ਕਰਕੇ ਇਹਨੂੰ ਛੱਡ ਦਾਂਗੇ। ਤੇ ਬਾਕੀ ਜਿਹੜੀ ਇਨਕੁਆਰੀ ਹੈ ਜਾਂ ਵੀਡੀਓ ਹੈ, ਅਸੀਂ ਉਹਨਾਂ ਨੂੰ ਪਹਿਲਾਂ ਦੇ ਚੁੱਕੇ ਹਾਂ। ਇਹ ਸਾਰਾ ਮਸਲਾ ਇਹ ਹੈ ਜੀ ਵੀ ਇਹ ਨਸ਼ੇ ਦਾ ਮਸਲਾ, ਇਹ ਆਪਣੀ ਨਾਕਾਮੀ ਲੁਕਾਉਣ ਦੇ ਚੱਕਰ ਦੇ ਵਿੱਚ ਐਸ ਐਚ ਓ ਸਾਹਿਬ ਇੱਕ ਗਰੀਬ ਪਰਿਵਾਰ ਦੇ ਨਾਲ ਜਿਹੜੇ ਮਜ਼ਦੂਰੀ ਕਰਦੇ ਨੇ ਤੇ ਉਹ ਬੱਚਾ ਵੀ ਮਜ਼ਦੂਰੀ ਕਰਦਾ, ਇਹਨਾਂ ਦੇ ਨਾਲ ਧੱਕਾ ਕਰ ਰਹੇ ਨੇ। ਇੱਕ ਵੀਡੀਓ ਕਲਿੱਪ ਆ ਸਾਡੇ ਕੋਲ, ਉਹਦੇ ਵਿੱਚ ਚਾਰ ਬੰਦੇ ਨੇ ਤੇ ਐਸ ਐਚ ਓ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਸਾਨੂੰ ਇਹ ਨਹੀਂ ਦੱਸਿਆ ਵੀ ਉਹ ਬੰਦੇ ਕੌਣ ਸੀਗੇ। ਤੇ ਉਹਦੇ ਵਿੱਚ ਇੱਕ ਮੋਟਰਸਾਈਕਲ ਵੀ ਖੜਾ ਹੈਗਾ ਜਿੱਥੇ ਉਹ ਬੰਦੇ ਦੀ ਡੈਥ ਹੋਈ ਆ, ਇੱਕ ਬੰਦਾ ਵੀਡੀਓ ਬਣਾ ਰਿਹਾ, ਸਾਰਾ ਕੁਝ ਹੋ ਰਿਹਾ ਹੈਗਾ। ਤੇ ਆਪਾਂ ਆਪ ਜੀ ਨੇ ਸਾਰਿਆਂ ਨੇ ਐਸ ਐਚ ਓ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣੀ ਆ, ਉਹ ਬਹੁਤ ਸਤਿਕਾਰਯੋਗ ਵੀ ਨੇ ਤੇ ਵੱਡੇ ਅਹੁਦੇ ਤੇ ਬੈਠੇ ਨੇ, ਪਰ ਉਹਨਾਂ ਨੇ ਆਪਣੀ ਨਾਕਾਮੀ ਲੁਕਾਉਣ ਦੇ ਲਈ ਇੱਕ ਗਰੀਬ ਪਰਿਵਾਰ ਦੇ ਨਾਲ ਧੱਕਾ ਕਰ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਤੁਸੀਂ ਵੀ ਇੱਕ ਦਿਨ ਰਿਟਾਇਰ ਹੋਣਾ, ਤੁਹਾਡੇ ਆਪਣੇ ਬੱਚੇ ਵੀ ਨੇ, ਤੁਸੀਂ ਬੱਚਿਆਂ ਨੂੰ ਨਸ਼ੇ ਤੋਂ ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਤੁਸੀਂ ਸਾਡੇ ਤੇ ਉਲਟਾ ਝੂਠੇ ਪਰਚੇ ਦਰਜ ਕਰਦੇ ਹੋ ਵੀ ਕਤਲ ਕਰਤਾ, ਜਦੋਂ ਕਿ ਤੁਹਾਡੀ ਨਾਕਾਮੀ ਦੇ ਕਾਰਨ ਉਹ ਬੱਚੇ ਦੀ ਡੈਥ ਹੋਈ ਆ, ਤੁਹਾਡੇ ਇਲਾਕੇ 'ਚ ਹੋਈ ਆ। ਉਹ ਬੱਚੇ ਨੇ ਇਹਨਾਂ ਦੇ ਸਾਹਮਣੇ, ਤੇ ਇਹ ਖੜੇ ਨੇ ਸਰਦਾਰ ਪਰਮਜੀਤ ਸਿੰਘ ਜੀ ਨਾਨੋਵਾਲ ਤੋਂ, ਇਹਨਾਂ ਦੇ ਸਾਹਮਣੇ ਉਹਨਾਂ ਨੇ ਉਹਨੇ ਜੁਝਾਰ ਸਿੰਘ ਨੇ ਕਿਹਾ ਵੀ ਅਸੀਂ ਫਲਾਣਾ ਸਿੰਘ ਫਲਾਣੇ ਬੰਦੇ ਤੋਂ ਨਸ਼ਾ ਲਿਆ, ਤਾਂ ਪੁਲਿਸ ਉੱਧਰ ਨੂੰ ਜਾਣ ਨੂੰ ਤਿਆਰ ਨਹੀਂ ਹੈਗੀ। ਉਹਨਾਂ ਨੇ ਉਲਟਾ ਸਾਡੇ ਬੱਚੇ ਤੇ ਪਰਚਾ ਦਰਜ ਕਰਤਾ ਵੀ ਇਹਨੇ ਕਤਲ ਕੀਤਾ ਉਹਦਾ। ਤੇ ਇਸ ਕਰਕੇ ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਵੀ ਵੀ ਮਸਲੇ ਨੂੰ ਤੁਰੰਤ ਉਹ ਕਰਕੇ, ਬੱਚਾ ਮਰੀਜ਼ ਆ ਤੇ ਉਹਨੂੰ ਦਾਖਲ ਕਰਾਇਆ ਜਾਵੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਤੇ ਜਿਹੜੀ ਇਹਦੀ ਮਾਮਲੇ ਦੀ ਸੱਚਾਈ ਹੈ ਉਹ ਪਬਲਿਕ ਦੇ ਸਾਹਮਣੇ ਰੱਖੀ ਜਾਵੇ।
ਦਿਨ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਕਿ ਨਾਨੋਵਾਲ ਕਲਾਂ ਦੇ ਇੱਕ ਨੌਜਵਾਨ ਵੱਲੋਂ ਆਪਣੇ ਦੋਸਤ ਅਮਰਗੜ੍ਹ ਵਾਸੀ ਨੂੰ ਜ਼ਹਿਰੀਲੀ ਚੀਜ਼ ਦੇ ਕੇ ਉਹਦੀ ਕਤਲ ਕਰ ਦਿੱਤਾ ਗਿਆ, ਪਰ ਜੋ ਮੁਲਜ਼ਮ ਹੈ ਉਹਦੇ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਪੁਲਿਸ ਵੱਲੋਂ ਗਲਤ ਮੁਕੱਦਮਾ ਦਰਜ ਕੀਤਾ ਗਿਆ ਕਿ ਦੋਨੋਂ ਜਾਣੇ ਇਹ ਨਸ਼ਾ ਕਰਦੇ ਸੀ।
ਇਹ ਅ, ਮੁਲਜ਼ਮ ਦੇ ਪਰਿਵਾਰ ਦੇ ਮੈਂਬਰ ਕਹਿ ਰਹੇ ਨੇ ਜੀ?
ਹਾਂਜੀ, ਜੁਝਾਰ ਸਿੰਘ।
ਹਾਂਜੀ, ਮੌਜੂਦਾ ਪਿਤਾ ਨੇ ਕਿਹਾ ਵਾ।
ਪਿਤਾ ਜੀ ਨੇ। ਚਲੋ, ਉਹਨਾਂ ਦੇ ਇੱਕ ਕਹਿਣਾ ਰਾਈਟ ਆ ਜੀ। ਜਿਹੜੇ ਉਹਨਾਂ ਦਾ ਕਹਿਣਾ ਵੀ ਮੁਲਜ਼ਮ ਨਸ਼ਾ ਕਰਦਾ ਜਾਂ ਮਰਨ ਵਾਲਾ ਨਸ਼ਾ ਕਰਦਾ, ਉਹਦਾ ਅਸੀਂ ਪੋਸਟਮਾਰਟਮ ਵੀ ਕਰਾਇਆ ਜੀ। ਉਹ ਪੋਸਟਮਾਰਟਮ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਰਿਪੋਰਟ ਆਉਣ 'ਤੇ ਜੀ।
ਪਰ ਉਹਨਾਂ ਦਾ ਕਹਿਣਾ ਹੈ ਕਿ ਜੋ ਕਤਲ ਦਾ ਮੁਕੱਦਮਾ ਪਾਇਆ ਗਿਆ ਉਹ ਗਲਤ ਹੈ, ਮੁਕੱਦਮਾ ਪਾਉਣਾ ਗਲਤ ਹੈ।
ਪਰਿਵਾਰ ਦੇ ਜਿਨ੍ਹਾਂ ਦਾ ਮਤਲਬ ਮੁੰਡਾ ਮਰਿਆ ਜੀ, ਵਿਕਰਮ ਅਲੀਅਸ ਵਿੱਕੀ, ਉਹਦੇ ਪਰਿਵਾਰ ਨੇ ਸਟੇਟਮੈਂਟ ਲਿਖਾਈ ਆ ਜੀ। ਉਹਦੇ ਆਧਾਰ 'ਤੇ ਫਿਰ ਸਾਨੂੰ ਕਾਰਵਾਈ ਕਰਨੀ ਜ਼ਰੂਰੀ ਹੁੰਦੀ ਆ।
ਇੱਕ ਹੁਣ
ਬਾਕੀ ਪੋਸਟਮਾਰਟਮ ਦੇ ਵਿੱਚ ਸਾਰੀ ਗੱਲ ਕਲੀਅਰ ਹੋ ਜਾਂਦੀ ਹੈ ਜੀ।
ਉਹਨਾਂ ਵੱਲੋਂ ਇੱਕ ਵੀਡੀਓ ਵੀ ਦਿਖਾਈ ਜਾ ਰਹੀ ਹੈ, ਜਿਹਦੇ ਵਿੱਚ ਜਿਹੜਾ ਮ੍ਰਿਤਕ ਆ ਜਿਹੜਾ ਤੇ ਮੁਜਰਿਮ ਦੋਨੇ ਬੈਠੇ ਨੇ, ਇੱਕ ਲੜਕਾ ਉਹਦੇ ਨਾਲ ਖੜਾ ਤੇ ਇੱਕ ਵੀਡੀਓ ਬਣਾ ਰਿਹਾ। ਉਹ ਕਹਿੰਦੇ ਦੋ ਹੋਰ ਨਾਲ ਸੀ, ਉਹ ਕਿਉਂ ਨਹੀਂ ਗ੍ਰਿਫਤਾਰ ਕੀਤੇ ਗਏ?
ਜੀ, ਇਹ ਤਾਂ ਸਾਡੇ ਕੋਲ ਵੀ ਆਈ ਹੈ ਜੀ ਵੀਡੀਓ ਤਫਤੀਸ਼ ਦੌਰਾਨ ਵੀ ਅਸੀਂ ਇਹਨੂੰ ਵਾਚਾਂਗੇ, ਪਰ ਲੇਕਿਨ ਜਿੱਥੇ ਤੱਕ ਅਸੀਂ ਹੁਣ ਪਹੁੰਚੇ, ਮਾਈਨਰ ਬੱਚੇ ਸੀ, ਕੋਈ ਸਕੂਲ ਪੜ੍ਹਨ ਵਾਲੇ ਸੀ ਅਤੇ ਉਹਨਾਂ ਦੁਆਰਾ ਕੁਛ ਇੱਦਾਂ ਦੀ ਬਣਾਈ ਹੋਊਗੀ। ਬਾਕੀ ਕਲੀਅਰ ਹੋ ਜਾਊਗਾ ਸਾਡੀ ਤਫਤੀਸ਼ ਦੇ ਵਿੱਚ ਜੀ।
ਇੱਕ ਹੋਰ ਸਵਾਲ ਹੈ, ਉਹਨਾਂ ਦਾ ਕਹਿਣਾ ਕਿ ਜੋ ਸਾਡਾ ਮੁਲਜ਼ਮ ਹੈ ਉਹ ਵੀਹ ਸਾਲ ਦਾ ਹੈ ਤੇ ਜੋ ਮ੍ਰਿਤਕ ਹੈ ਉਹ ਪੰਤਾਲੀ ਸਾਲ ਦਾ। ਵੀ ਜੋ ਵੀਹ ਸਾਲ ਦਾ ਤੇ ਪੰਤਾਲੀ ਸਾਲ ਦੇ ਵਿੱਚ ਤੁਸੀਂ ਦੋਸਤ ਕਿਵੇਂ ਕਹਿ ਸਕਦੇ ਹੋ ਵੀ ਉਹ ਉਸ ਨੂੰ ਧੱਕੇ ਨਾਲ ਨਸ਼ੇ ਕਰਵਾਉਣ ਲੈ ਕੇ ਜਾਂਦਾ ਸੀ ਜੋ ਮ੍ਰਿਤਕ?
ਨਹੀਂ, ਦੇਖੋ, ਮੁਤਾਬਕ ਰਿਕਾਰਡ ਇਹ ਮੁੰਡਾ ਦੋਸ਼ੀ ਆ ਜਿਹੜਾ ਇੱਕੀ ਬਾਈ ਸਾਲ ਉਮਰ ਆ ਜੀ, ਉਹਦੀ ਚੌਂਤੀ ਪੈਂਤੀ ਸਾਲ ਮੁੰਡੇ ਦੀ ਉਮਰ ਆ ਜੀ।
ਉਹਨਾਂ ਨੇ ਇੱਕ ਹੋਰ ਇਲਜ਼ਾਮ ਲਗਾਇਆ ਕਿ ਮੇਰੇ ਮੁੰਡੇ ਦਾ ਹਾਲੇ ਤੱਕ ਉਹਨਾਂ ਨੇ ਡੋਪ ਟੈਸਟ ਨਹੀਂ ਕਰਵਾਇਆ, ਕੀ ਕਾਰਨ?
ਜੀ, ਅੱਜ ਅਸੀਂ ਲੈ ਗਏ ਸੀ, ਅੱਜ ਪੰਦਰਾਂ ਅਗਸਤ ਦੀ ਛੁੱਟੀ ਹੋਣ ਕਰਕੇ ਡੋਪ ਟੈਸਟ ਨਹੀਂ ਹੋਇਆ। ਕੱਲ੍ਹ ਹੋ ਸਕਦਾ ਸੀ, ਕੱਲ੍ਹ ਨੂੰ ਜ਼ਰੂਰ ਲਾਜ਼ਮੀ ਕਰਾਵਾਂਗੇ ਜੀ।
ਹੁਣ ਜੋ ਉਹਨਾਂ ਨੇ ਇਲਜ਼ਾਮ ਲਗਾਏ ਨੇ ਸਮਰਾਲਾ ਪੁਲਿਸ ਤੇ, ਤੁਸੀਂ ਬੇਬੁਨਿਆਦ ਕਹਿੰਦੇ ਉਹਨਾਂ ਨੂੰ?
ਬਿਲਕੁਲ ਬੇਬੁਨਿਆਦ ਨੇ ਜੀ, ਉਨੀ ਦੇਰ ਕੁਛ ਨਹੀਂ ਕਲੀਅਰ ਹੋ ਸਕਦਾ ਜਿੰਨੇ ਦੇਰ ਪੋਸਟਮਾਰਟਮ ਰਿਪੋਰਟ ਨਹੀਂ ਆਉਂਦੀ ਜੀ।